ਬੀਬੀ, ਕੀ ਨਾਂ ਤੁਹਾਡਾ?
ਮੇਰਾ ਨਾਂ ਵੀਰ ਜੀ ਅਮਰਜੀਤ ਕੌਰ।
ਕਿਹੜਾ ਪਿੰਡ ਆ?
ਮੇਰਾ ਪਿੰਡ ਕਾਹਲਵਾਂ।
ਕੀ ਗੱਲ ਹੋਈ ਵੀਰ ਨੂੰ?
ਵੀਰ ਨੂੰ ਘਰੋਂ ਗਿਆ ਵਾ ਤੇ ਰਾਹ 'ਚ ਜਾਂਦਾ ਡਿੱਗ ਪਿਆ ਵਾ ਤੇ ਅਸੀਂ ਆਖਿਆ ਬੁਖਾਰ ਆ, ਬੁਖਾਰ ਦਾ ਕਰਕੇ ਮੁੜ ਕੇ ਸੂਤਰ ਨਹੀਂ ਆਇਆ, ਮੁੜ ਕੇ ਨਹੀਂ ਇਹ ਉੱਠਿਆ। ਦੀਵਾਲੀ ਵਾਲੇ ਦਿਨ ਦਾ ਡਿੱਗਾ ਵਾ।
ਤੇ ਡਾਕਟਰਾਂ ਨੂੰ ਵਿਖਾਇਆ ਤੁਸੀਂ?
ਹਾਂਜੀ, ਅਸੀਂ ਦਾਖਲ ਵੀ ਕਰਾ ਛੱਡਿਆ ਵਾ।
ਕਿਹੜੇ ਹਸਪਤਾਲ ਵਿਖਾਇਆ ਜੀ?
ਅਸੀਂ ਨੌਸ਼ਹਿਰੇ ਕਰਾਇਆ ਸੀਗਾ। ਹਾਂ, ਅਸੀਂ ਗਏ ਹਾਂ ਗੁਰੂ ਨਾਨਕ ਹਸਪਤਾਲ।
ਕਿਹੜੇ ਗੁਰੂ ਨਾਨਕ ਹਸਪਤਾਲ ਗਏ ਜੀ?
ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ।
ਉਹਨਾਂ ਡਾਕਟਰ ਨੇ ਕੀ ਕਿਹਾ? ਦਾਖਲ ਕੀਤਾ ਉਹਨੂੰ?
ਉਹਨਾਂ ਨੇ ਦਾਖਲ ਨਹੀਂ ਕੀਤਾ। ਉਹਨਾਂ ਕਿਹਾ ਕਿ ਇਹਦੀ ਪੱਟੀ ਕਰਕੇ ਉਹਨਾਂ ਨੇ ਰਾਤ ਸਾਨੂੰ ਬੈੱਡ ਤੋਂ ਬਾਹਰ ਪਾਤਾ ਵਾ।
ਬੈੱਡ ਵੀ ਨਹੀਂ ਤੁਹਾਨੂੰ ਮਿਲਿਆ ਉੱਥੇ?
ਨਾ, ਸਾਨੂੰ ਬੈੱਡ ਵੀ ਨਹੀਂ ਮਿਲਿਆ।
ਤੁਸੀਂ ਕਿੱਥੇ ਰਾਤ ਗੁਜ਼ਾਰੀ ਫਿਰ?
ਅਸੀਂ ਰਾਤ ਉੱਥੇ ਬਾਹਰ ਤੱਪੜ ਵਿਛਾ ਲਿਆ ਕੰਬਲ ਤੇ ਉਹਦੇ ਤੇ ਪਾ ਕੇ ਕਾਕੇ ਨੂੰ ਪਏ ਰਹੇ ਹਾਂ।
ਕੋਈ ਪੁੱਛਗਿੱਛ ਨਹੀਂ ਹੋਈ ਤੁਹਾਡੀ ਉੱਥੇ?
ਨਹੀਂ, ਪੁੱਛਗਿੱਛ ਨਹੀਂ ਉਹਨਾਂ ਕੀਤੀ।
ਤੇ ਫਿਰ ਤੁਸੀਂ ਘਰ ਨੂੰ ਆ ਗਏ?
ਫਿਰ ਅਸੀਂ ਘਰ ਨੂੰ ਆ ਗਏ ਹਾਂ। ਉੱਥੇ ਪੈਸੇ ਵਾਲੇ ਦੀ ਇੱਜ਼ਤ ਕਰਦੇ ਸੀ, ਮਾੜੇ ਬੰਦੇ ਨੂੰ ਕੋਈ ਨਹੀਂ ਪੁੱਛਦਾ। ਅਸੀਂ ਮੁੜ ਕੇ ਚੁੱਪ ਕਰਕੇ ਲੈ ਕੇ ਘਰ ਨੂੰ ਆ ਗਈ ਮੈਂ। ਮੁੰਡਾ ਜ਼ਿਆਦਾ ਸੀਗਾ ਤੇ ਮੁੰਡਾ ਨਹੀਂ ਸੀ ਸੂਤਰ ਆਉਂਦਾ ਤੇ ਮੈਂ ਆਪਣੇ ਘਰ ਆ ਗਈ ਗਰੀਬਣੀ। ਮੇਰਾ ਬੱਚਾ ਰਾਜੀ ਹੋਣਾ ਚਾਹੀਦਾ ਕਿਸੇ ਨਾ ਕਿਸੇ ਤਰ੍ਹਾਂ।
ਤੁਹਾਡੇ ਘਰ 'ਚ ਕਮਾਉਣ ਵਾਲਾ ਕੌਣ ਕੌਣ ਆ?
ਕਮਾਉਣ ਵਾਲਾ ਮੇਰਾ ਇੱਕ ਵੱਡਾ ਬੇਟਾ ਵਾ, ਉਹ ਵੀ ਇਹਦਾ ਜਦੋਂ ਦਾ ਡੈਡੀ ਮਰਿਆ, ਉਹ ਬੜਾ ਵੀ ਅਸੀਂ ਪੈਸੇ ਦੇ ਥੱਲੇ ਲੱਗ ਗਏ, ਬਹੁਤ ਜ਼ਿਆਦਾ ਬਿਮਾਰੀ ਪੈ ਗਈ, ਬਹੁਤ ਗਰੀਬੀ ਪੈ ਗਈ ਆ। ਉਹਦੇ ਕੋਲ ਵੀ ਰੋਟੀ ਨਹੀਂ ਪੱਕਦੀ ਦੋ ਟਾਈਮ ਦੀ, ਉਹ ਮਸਾਂ ਹੀ ਜੂਨ ਗੁਜ਼ਾਰਾ ਕਰਦਾ ਵਾ।
ਤੁਸੀਂ ਕੀ ਮੰਗ ਕਰਦੇ ਜੇ?
ਅਸੀਂ ਆਨੇ ਆ ਇਹਦਾ ਬੱਚੇ ਦਾ ਇਲਾਜ ਕਰਾ ਲਈਏ, ਇਹ ਬੱਚੇ ਦੀ ਜ਼ਿੰਦਗੀ ਬਚ ਜੇ। ਮੇਰੀ ਮਿੰਨਤ ਆ ਵੀ ਚੰਗੇ ਹਸਪਤਾਲ ਲੈ ਕੇ ਜਾਇਆ ਜਾਵੇ, ਇਹ ਵਿਚਾਰਾ ਸੁਧਾਰ ਆ ਤੇ ਰਾਜੀ ਹੋ ਜੇ, ਮੇਰੀਆਂ ਅੱਖਾਂ ਦੇ ਗਾੜੀ ਤੁਰੇ ਫਿਰੇ ਉਤਰਾ ਹੀ।
ਬੀਬੀ, ਖਾਤਾ ਵੀ ਵਿਖਾ ਦਿਓ ਤੁਸੀਂ ਆਪਣਾ।
ਹੈਂ। ਬਹੁਤ ਮੈਂ ਦੁਖੀ ਹੋਈ, ਬਹੁਤ ਮੈਂ ਪਰੇਸ਼ਾਨ ਆ। ਮੇਰਾ ਬੱਚਾ ਰਾਜੀ ਹੋ ਜਾਵੇ। ਮੈਂ ਕਿਸੇ ਕੋਲੋਂ, ਭੈਣ ਭਰਾ ਕੋਲ ਇਹੋ ਹੀ ਖੈਰ ਮੰਗਦੀ ਆ ਵੀ ਮੇਰਾ ਬੱਚਾ ਰਾਜੀ ਹੋ ਜਾਵੇ।